ਲਓ ਜੀ, ਤਿਆਰ ਹੋ ਕੇ ਆ ਗਏ ਥੱਲੇ। ਅਗਲਾ ਦਿਨ ਆ ਗਿਆ। ਅੱਜ ਆਵਾਂਗੇ ਜਰਮਨੀ। ਹੁਣ ਇੱਥੇ 10 ਵਜੇ ਰੁਕਣਾ ਆ ਤੇ ਫੇਰ ਨਿਕਲਦੇ ਆ ਬਾਹਰ। 9:30 ਹੋ ਗਏ ਆ। ਕੌਫੀ ਵਗੈਰਾ ਪੀਨੇ ਆ, ਉਹ ਹੁਣ ਨਾਲ ਦਿਆਂ ਨੂੰ ਉਡੀਕ ਰਹੇ ਆ। ਹੋਰ ਚਾਚਾ ਜੀ, ਇੱਦਾਂ ਨੀਂਦ ਆ ਗਈ ਵਧੀਆ? ਜੋਰੇ, ਇਹਨੇ ਹੁਣੇ ਤੈਨੂੰ ਥੱਲੇ ਉੱਤੇ ਰੱਖਣਾ। ਲਓ ਜੀ, ਸਾਰੇ ਹੁਣ ਵੇਟ ਕਰ ਰਹੇ ਆ ਬਾਹਰ ਨਿਕਲਣ ਦੀ। 5 ਕੁ ਮਿੰਟ ਤੱਕ ਇਹ ਹੁਣ ਖੁੱਲ੍ਹ ਜਾਣਾ ਆ ਦਰਵਾਜ਼ਾ ਤੇ ਬਾਹਰ ਨਿਕਲ ਜਾਣਾ। ਫੇਰ ਜਰਮਨੀ ਤਾਂ ਪਹੁੰਚ ਗਏ ਆ ਉੱਦਾਂ, ਹੁਣ ਬਾਹਰ ਨਿਕਲਦੇ ਆ ਫਿਰ। ਮਿੱਠੀ ਕਰ, ਮਿੱਠੀ ਕਰ, ਕਰ, ਕਰ। ਲਓ ਜੀ, ਪਹੁੰਚ ਗਏ ਜਰਮਨੀ। ਹੁਣ ਨਿਕਲਣ ਲੱਗੇ ਬਾਹਰ ਤੇ ਹੁਣ ਇਮੀਗ੍ਰੇਸ਼ਨ ਹੋਊਗੀ ਮੂਹਰੇ, ਯਾਨੀ ਕਿ ਪਾਸਪੋਰਟ ਕੰਟਰੋਲ ਹੁੰਦਾ ਹੈ, ਇਮੀਗ੍ਰੇਸ਼ਨ ਕਹਿ ਲਓ ਜਾਂ ਉੱਦਾਂ ਪਾਸਪੋਰਟ ਕੰਟਰੋਲ ਕਹਿ ਲਓ। ਅੰਗਣਾ ਤੇ ਲਾ ਕੇ ਹੀ ਅਸੀਂ ਲੰਘਣਾ।
1:40 ਤੇ ਲਾਸਟ ਬੋਰਡਿੰਗ ਹੋ ਜਾਣੀ ਆ।
ਹੈਂ?
1:40 ਤੇ ਲਾਸਟ ਬੋਰਡਿੰਗ ਹੋ ਜਾਣੀ।
ਇੱਧਰ ਵਾਲਾ ਸਾਡਾ ਜੀ, ਆਹ ਵੀ ਇੱਕ ਆਇਆ ਹੋਰ ਸਟੇਨਾ ਲਾਈਨ। ਆਹ ਅੰਦਰੋਂ ਨਿਕਲ ਰਹੇ ਸਾਰੇ। ਇਹ ਹੈਗਾ ਜਰਮਨੀ ਦਾ ਕੀਲ ਸ਼ਹਿਰ। ਹੁਣ ਇੱਥੇ ਰੁਕਣਾ ਹੈਗਾ ਆ ਅਸੀਂ, ਯਾਨੀ 1:40 ਤੋਂ ਪਹਿਲਾਂ ਪਹਿਲਾਂ ਕਹਿੰਦੇ ਵਾਪਸ ਆਉਣਾ ਆ। 3 ਕੁ ਘੰਟੇ ਹੈਗੇ, 3.5 ਘੰਟੇ। ਇਹ ਵੀ ਕਾਫੀ ਸੋਹਣਾ ਸ਼ਹਿਰ ਹੈ ਜੀ ਜਰਮਨੀ ਦਾ। ਇਹ ਹੈ ਕਿ ਸ਼ਾਪਿੰਗ ਵਗੈਰਾ ਇੱਥੇ ਸਸਤੀ ਮਿਲ ਜਾਂਦੀ, ਤੁਹਾਨੂੰ ਪਤਾ ਹੀ ਹੈ। ਸਮਾਨ ਸਮੂਨ ਖਰੀਦੋ ਸਸਤਾ। ਨਾਰਵੇ ਨਾਲੋਂ ਯਾਨੀ ਕਿ ਕਾਫੀ ਫਰਕ ਹੋ ਜਾਂਦਾ ਆ। ਚੁਆਇਸ ਵੀ ਬੜੀ ਆ। ਇਹ ਖੁੱਲ੍ਹ ਜਾਂਦਾ ਸੋ ਕੋ ਉੱਪਰ ਚੱਕਿਆ ਪੁਲ ਤੇ ਲੰਘਾਉਣ ਨੂੰ ਨਾ ਉਹ।
ਆਪਣਾ ਕਿੱਧਰ ਖੜਾ ਆ? ਉਹ ਉਰਲੇ ਆ।
ਇਹ ਨਹੀਂ ਪਤਾ ਕਿ ਇੱਥੇ ਜਿਹੜਾ ਕੀ ਲਾਈਫ ਉਹ ਹਾਲ ਸਮਰ ਤੇ ਮੇਲਾ।
ਅੱਛਾ, ਬੋਲਦਾ ਨਹੀਂ ਤੂੰ?
ਨਾ, ਨਾ, ਬੋਲਣਾ ਨਹੀਂ ਮੈਂ ਬਾਅਦ ਨੂੰ। ਇਹਦਾ ਕਰ ਕਰ ਚਲੇ ਜਾਂਦੇ।
ਇਹ ਟੁੰਨੀ। ਹਾਂ? ਉਹ ਪਿੱਛੇ। ਨਾਲੇ ਹੀ ਆ ਪਿੱਛੇ। ਉਰੇ ਆ ਦੇ। ਮੌਸਮ ਵੀ ਠੀਕ ਆ ਜੀ, ਵਧੀਆ, ਪਰ ਇਹ ਆ ਕਿ ਠੀਕ ਆ, ਜਾਣੀ 10-12 ਟੈਂਪਰੇਚਰ ਹੈਗਾ ਆ। ਇਹ ਆ ਕਿ ਜਰਮਨੀ ਏਦਾਂ ਜੀ ਦੇਖ ਲਓ, ਰੌਣਕਾਂ ਵਾਲੇ ਹੈਗਾ ਦੇਸ਼ ਤੇ ਪਬਲਿਕ ਬਹੁਤ ਆ। ਜਿੱਧਰ ਮਰਜ਼ੀ ਚੱਲ ਜਾਓ, ਤੁਹਾਨੂੰ ਮਿਲਣਗੇ ਲੋਕ। ਖਾਣਾ ਕਿ ਸ਼ਾਪਿੰਗ ਪਹਿਲਾਂ? ਪਹਿਲਾਂ ਸ਼ਾਪਿੰਗ ਹੋਊਗੀ ਕਹਿੰਦੇ, ਫੇਰ ਖਾਣਾ ਖਾਧਾ ਜਾਊ।
ਜੇ ਬੰਦਾ ਅਗਲੀ ਵਾਰ ਜਾਵੇ, ਅੱਧਾ ਦਿਨ ਰਹਿ ਕੇ ਜਾਵੇ।
ਆ ਇੱਥੇ ਜੀ ਇੱਕ ਹੈਗਾ ਸ਼ਾਪ ਪ੍ਰੀਮਾਰਕ, ਤੇ ਬੱਚਿਆਂ ਦੇ ਸਸਤੇ ਮਿਲ ਜਾਂਦੇ ਆ ਕੱਪੜੇ ਕਾਫੀ। ਇਹ ਹੈਗਾ ਤੁਸੀਂ ਜਦੋਂ ਉਹਦੇ ਉੱਤੇ ਉਤਰੋਗੇ ਕਲਰ ਲਾਈਨ ਤੋਂ ਕਿਲੋ ਕੁ ਮੀਟਰ ਤੇ ਆ। ਇਹ ਆ ਕਿ ਬੱਚਿਆਂ ਦੇ ਕਾਫੀ ਚੁਆਇਸ ਹੈਗੀ ਆ ਤੇ ਨਾਲੇ ਸਸਤੇ ਵੀ ਆ। ਆਪਾਂ ਭਰ ਲਿਆਂਦਾ ਬੋਰਾ ਇੱਕ। ਉਹਦਾ ਕਾਰਨ ਇਹ ਆ ਕਿ ਬੱਚਿਆਂ ਦੇ ਚੇਂਜ ਹੁੰਦੇ ਰਹਿੰਦੇ ਆ ਕੱਪੜੇ, ਤੁਹਾਨੂੰ ਪਤਾ ਹੀ ਆ, ਇੱਥੋਂ ਹੀ ਲੈਣੇ ਚਾਹੀਦੇ ਇਹਨਾਂ ਕੋਲੋਂ। ਕਿੱਥੇ ਗਈ ਆ ਹੁਣ ਉਹ? ਮੈਂ ਕਿਹਾ ਉਹਦਾ ਚੇਂਜ ਕਰਾ ਦਈਏ।
ਲਓ ਜੀ, ਆਈ ਇੱਕ ਫੈਮਿਲੀ ਸਾਨੂੰ ਮਿਲਣ ਤੇ ਬ੍ਰਦਰ ਆ ਸੁੱਖ ਦਾ। ਹੈਲੋ ਜੀ। ਓਏ, ਚਲੋ ਚਲੋ। ਆਗਮ। ਇੱਥੇ ਇੱਕ ਮਾਲ ਹੈਗਾ, ਉਹਦੇ ਅੰਦਰ ਬਣਿਆ ਹੈ ਫੂਡ ਕੋਸਟ। ਸਾਰਾ ਏਰੀਆ ਖਾਣੇ ਦਾ ਹੈ। ਇੱਥੇ ਬਫੇ ਸਿਸਟਮ ਲੱਗਾ ਆ, ਪਾ ਕੇ ਤੇ ਬਹਿ ਕੇ ਇੱਥੇ ਖਾਓ ਮਜ਼ੇ ਨਾਲ। ਕਿਉਂ ਜੋਰਿਆ? ਓਏ ਬਿਗ ਬਾਸ, ਹੁਣ ਉਹਨੂੰ ਪਤਾ ਲੱਗਾ ਨਾ ਇਹ ਕੀ ਚੀਜ਼ ਆ। ਹੈਲੋ ਅਗਮ, ਅਗਮ, ਨੰਨੀ। ਇੱਧਰ ਹੀ ਮਾੜਾ ਜਿਹਾ ਘੁਮਾ ਲਓ। ਲਓ ਜੀ, ਹੋ ਗਈ ਵਾਪਸੀ। ਚੱਕ ਲਏ ਲਫਾਫੇ ਭਰ ਭਰ ਕੇ, ਕੱਪੜੇ ਲੀੜੇ ਜੋ ਨਹੀਂ ਸੋ ਸਾਰੇ ਜਹਾਨ ਦਾ ਚੱਕ ਲਿਆ। ਚਲੋ ਜੀ, ਹੁਣ ਵਾਪਸੀ ਆ। 1:40 ਤੋਂ ਪਹਿਲਾਂ ਪਹਿਲਾਂ ਪਹੁੰਚਣਾ ਹੁੰਦਾ ਆ। ਹੁਣ ਵੱਜ ਗਿਆ 1:10 ਹੋ ਗਏ ਆ। 10 ਮਿੰਟ ਜਾਣ ਲੱਗ ਜਾਣੇ, 15 ਮਿੰਟ ਨਿਆਣਿਆਂ ਨਾਲ ਤੁਹਾਨੂੰ ਪਤਾ ਟਾਈਮ ਲੱਗਣਾ।
ਦਿਨ ਵੀ ਚੰਗਾ ਸੀ ਅੱਜ, ਵਧੀਆ ਰਿਹਾ, ਇੰਜੋਏ ਹੋ ਗਿਆ। ਚਲੋ ਇਹਨਾਂ ਨੂੰ ਹੁਣ ਕਰੀਏ ਸਤਿ ਸ੍ਰੀ ਅਕਾਲ ਬੁਲਾਈਏ ਤੇ ਇਹ ਚੱਲੇ ਹੁਣ ਆਪਣੇ ਸਾਈਡ ਤੇ ਅਸੀਂ ਆਪਣੀ ਸਾਈਡ ਨੂੰ ਜਾ ਰਹੇ ਹਾਂ। ਚਲੋ ਓਕੇ, ਫਿਰ ਨਾਲ ਮਿਲਦੇ ਆ। ਅੱਛਾ, ਮੈਂ ਫੜਿਆ ਇਹਨੂੰ ਬਣਾਇਆ, ਮੈਂ ਉਹਨਾਂ ਮਿਲ ਲਈ ਹੁਣ। ਇੱਥੇ ਫੜ ਲੈ, ਇੱਦਾਂ ਬਣਦੀ ਹੈ।
ਦੋ ਹੀ ਹੋ ਗਏ ਨਾ।
ਚੰਗਾ ਵਿੱਕੇ ਫਿਰ।
ਓਕੇ ਵਾਰਸ।
ਓਕੇ ਭਾਜੀ, ਹੁਣ ਮਿਲਦੇ ਆ।
ਲੈ ਜਾਣਾ ਕਿਉਂ?
ਮਿਲਣਾ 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 ਵਿੱਕੇ ਨੂੰ।
ਆਹੋ, ਚਲੋ ਠੀਕ ਆ, ਧਿਆਨ ਨਾਲ ਜਾਇਓ ਹੌਲੀ ਹੌਲੀ, ਮਿਲਦੇ ਫਿਰ।
ਓਕੇ ਐਗਮ ਸੇ ਬਾਏ ਬਾਏ ਕਰ ਦੋ।
ਬਾਏ ਬਾਏ ਕਰ ਦੋ ਵਿੱਕੇ।
ਨਿੱਕੇ ਬਾਏ ਕਰ ਦੋ।
ਓਕੇ, ਆ ਗਈ।
ਨਿੱਕਿਆ।
ਬਾਏ ਬਾਏ ਕਰ ਦੋ ਇੱਧਰ ਕੈਮਰੇ 'ਚ।
ਤੇ ਇਕੱਠੇ ਸਕੂਲੇ ਆ ਨਾ, ਫਿਰ ਨਿਆਣੇ ਹਾਂਜੀ, ਉਹਦੇ ਕਰਕੇ।
ਓਕੇ ਜੀ। ਹਾਂ, ਓਕੇ ਭਾਬੀ।
ਓਕੇ ਭਾਜੀ।
ਮੈਂ ਵੀ ਅਗਮ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਚੱਲ ਹੱਥ ਉਹ ਕਰ ਲਾ ਆਪਣਾ, ਕੀ ਲੈਣਾ ਆਪਣਾ, ਹਾਈ ਫਾਈ ਕਰ ਲਾ।
ਬਾਏ ਬਾਏ ਕਰਦੇ।
ਕਰ ਲਾ ਪੁੱਤ, ਕਰੀਦਾ ਵਧੀਆ ਉਹ ਲੈ ਕਹਿ ਕਰ ਲੈ।
ਹੁਣ ਤੇਰਾ
ਬਹੁਤ ਸਮਾਨ।
ਉਹਨੂੰ ਬੱਸਾਂ
ਉਹ ਦੇਖੀ ਦੇਖੀ, ਇਹਨੂੰ ਉਧਰ ਨੂੰ ਰੋਡ ਵੱਲ ਨੂੰ ਨਾ ਚੱਲ ਜਵੇ।
ਓਕੇ, ਹਾਂਜੀ,
ਹੋ ਜਾ ਮੇਰੇ ਤਾੜੀਆਂ ਮਾਰਦੀਆਂ।
ਓ ਹੋ ਹੋ ਹੋ।
ਕਿੱਦਾਂ ਬਈ ਕਾਕੇ?
ਵੇਖ ਲਾ ਭਾ।
ਔਖਾ।
5-7 ਹਜ਼ਾਰ ਰੁਪਈਆ ਲਾਇਆ, ਸਮਾਨ ਹੀ ਸਮਾਨ ਕਰ ਲਿਆ।
ਚੱਲ ਇਹ ਆ ਕਿ ਹੁਣ ਸੌਖਾ ਰੂ ਥੋੜਾ।
ਆ ਨਹੀਂ, ਸਿਆਲ ਲੰਘ ਜਾਣਾ ਨਿਆਣਿਆਂ ਦਾ ਹੁਣ।
ਸਹੀ ਗੱਲ ਆ।
25-30 ਕਿਲੋ ਤੇ ਹੈਗਾ ਹੀ ਆ ਜੇ ਦੋਵੇਂ।
ਨਹੀਂ ਭਾਰੇ ਆ ਯਾਰ, ਮੈਨੂੰ ਪਤਾ ਚਾਚੇ ਨੇ ਵੀ ਭਾਰਾ ਚੱਕਿਆ।
ਆ ਚਾਚੇ ਨੇ ਸਾਰੇ ਡਾਲਰਾਂ 'ਚ ਲਈ ਆ। ਸ਼ਾਪਿੰਗ ਜਿੰਨੀ ਕੀਤੀ ਅਮਰੀਕਨ ਡਾਲਰ ਸੀਗੇ।
ਓਕੇ।
ਆਹੋ, ਆਪਾਂ ਕੋਲ ਸੀਗੇ ਕਰੋਨੇ, ਤੇਰੇ ਕੋਲ ਕੀ ਸੀਗੇ?
ਇਹ ਅਮਰੀਕਨ ਵਾਲੇ ਆ।
ਉਹਨਾਂ ਨੇ ਕਰੋਨੇ, ਤੇਰੇ ਕੋਲ ਕਰੋਨੇ ਸੀਗੇ। ਆਹ ਦੇਖ ਲਓ ਜੀ, ਹੁਣ ਆਪਣਾ ਜਿਹੜਾ ਸੈਂਟਰ ਆ ਕੀਲ ਦਾ, ਇੱਥੇ ਬੱਸ ਸਟਾਪ, ਟ੍ਰੇਨ ਸਟੇਸ਼ਨ ਜਿਹੜਾ ਸਾਰਾ ਕੁਝ ਇੱਥੇ ਹੀ ਆ।
ਮੇਰੇ ਕੋ ਯਾਰ। ਆਹ ਦੇਖ ਲਓ ਜੀ। ਆ ਇੱਧਰ ਹੈਗਾ ਸਟੇਸ਼ਨ, ਆ ਇੱਧਰ ਆ ਸਟੇਸ਼ਨ।
ਭਾਈ ਮੈਂ ਕੈਵਿਨ ਨੂੰ ਕਿਹਾ, ਮੈਂ ਕਿਹਾ ਜਿੱਦਾਂ ਤੁਹਾਡੀ ਮੰਮਾ ਪਾਪਾ ਤੁਹਾਡੇ ਦੀ ਡਿਸੀਜਨ ਲੈਂਦੇ
ਸਾਰੇ ਵਾਪਸੀ ਵਾਲੇ ਹੀ ਆ।
ਹੋਰ ਉਹ ਚੱਲੇ ਵਾਪਸ ਬਸ।
ਮੈਂ ਲੈਂਦੀ ਆ, ਤੂੰ ਲੈ ਤੇਰੇ ਨਾਲ ਨੂੰ ਲੈਣਾ।
ਹੈਂ?
ਮੈਂ ਕੈਵਿਨ ਨੂੰ ਕਹਿੰਦੀ ਸੀ, ਮੈਂ ਕਿਹਾ ਜਿੱਦਾਂ ਤੁਹਾਡੇ ਡਿਸੀਜਨ ਮੰਮੀ ਪਾਪਾ ਲੈ ਸਕਦੇ ਆ ਤੇ ਜੋਰੇ ਦਾ ਡਿਸੀਜਨ ਮੈਂ ਲੈਂਦੀ ਆ। ਕਹਿੰਦਾ ਤੂੰ ਨਹੀਂ ਲੈਂਦੀ, ਨਾੜੂ ਲੈਂਦਾ।
ਸਮਝ ਆ।
ਇਹ ਕੀ ਕਿਉਂ ਮੈਂ ਕਿਹਾ ਅੱਛਾ। ਓਏ ਲੈ ਲੈ।
ਓਏ, ਰੋਣ ਲੱਗਾ ਜੋਰਾ?
ਮੈਂ ਕਿਹਾ, ਕੈਵੀ ਤੇਰੀਆਂ 100 ਚੁੰਮੀਆਂ ਹੋ ਗਈਆਂ, ਹੁਣ ਟੈਕਸ ਲੱਗਣਾ।
ਵਾਪਸੀ।
ਉਹ ਰਾਹ 'ਚ ਹੀ ਬੋਤਲ।
ਕੀ ਕਹਿੰਦਾ?
ਬੋਤਲਾਂ ਰਾਹ 'ਚ ਹੀ ਨਾ।
ਆ ਗਿਆ ਬਸ।
Nanu ਉਹਨੂੰ ਬਹੁਤ ਜੰਮਿਆ ਕੈਵੀ ਨੇ।
ਜੋਰਾ?
ਆ ਗਏ।
ਹੁਣ?
ਮਾਰੀ ਮੈਂ ਆ ਗਿਆ, ਇਹ ਹੋਰ ਭੱਜਿਆ ਫੇਰ।
ਕੈਵੀ, you are so snail. ਕੈਵੀ ਮੇਰੇ ਨਾਲ ਧੱਕਾ ਲਵਾਉਂਦਾ ਪਿਆ ਕਹਿੰਦਾ।
ਇਹ ਕੈਵੀ ਤਾਂ ਬਹੁਤ ਚੰਗਾ ਮੁੰਡਾ ਆ। ਆਹ, ਵੈਰੀ ਗੁੱਡ ਕੈਵੀ।
ਕੈਵੀ ਨੇ 50 ਕਰੋਨੇ ਦੇਣੇ ਸੀ। ਹੈ ਭਾਬੀ, ਕੈਵੀ ਨੇ 50 ਕਰੋਨੇ ਦੇਣੇ।
ਆਹ ਦੇਖੋ ਜੀ ਰਾਹ, ਜੇ ਤੇ ਕੋਈ ਲੰਘਣੀ ਹੋਵੇ ਵੱਡੀ ਬੋਟ ਬਾਟ ਤੇ ਫਿਰ ਇਹਨੂੰ ਖੋਲ੍ਹ ਦਿੰਦੇ, ਏਦਾਂ ਬੰਦ ਕਰ ਦਿੰਦੇ ਰਾਹ। ਦੇਖੋ ਰਾਹ ਹੁਣ ਖੁੱਲ੍ਹਾ ਚੱਕ ਦਿੱਤਾ ਤੇ ਇੱਧਰੋਂ ਬਣਾਇਆ ਲੰਘਣ ਵਾਲਿਆਂ ਲਈ ਵੀ। ਤੁਰਨੇ ਵਾਲੇ ਡਿਸਟਰਬ ਨਹੀਂ ਕਰਨੇ ਕਹਿੰਦੇ। ਨਹੀਂ, ਵਧੀਆ ਕੀਤਾ। ਲਓ ਜੀ, ਹੋ ਗਿਆ ਇਮੀਗ੍ਰੇਸ਼ਨ ਵਗੈਰਾ ਜੋ ਵੀ ਹੋਣਾ ਸੀਗਾ, ਚੈਕਿੰਗ, ਪਾਸਪੋਰਟ ਕੰਟਰੋਲ, ਤੇ ਹੁਣ ਅਸੀਂ ਆ ਗਏ ਅੰਦਰ। ਆ ਰਹੇ ਆ ਸਾਰੇ ਜੀ ਹੁਣ ਵਾਪਸੀ ਤੇ। ਨੰਨੀ, ਟੁੰਨੀ, ਟੁੰਨੀ, ਹੈਲੋ ਕਰ।
ਚੱਲ ਅੱਗੇ ਚੱਲ।
ਲਓ ਜੀ, ਲੱਗੀ ਐਂਟਰੀ ਹੁਣ ਵਾਪਸੀ। ਲਓ ਜੀ, ਪਹੁੰਚ ਗਏ ਸ਼ਿਪ ਦੇ ਵਿੱਚ ਵਾਪਸ। ਦੇਖੋ, ਕਮਾਲ ਆ। ਫੀਲ ਹੀ ਨਹੀਂ ਹੁੰਦਾ ਕਿ ਆ ਗਏ ਸ਼ਿਪ ਦੇ, ਲੱਗਦਾ ਕੋਈ ਵੱਡੇ ਕੋਈ 5 ਸਟਾਰ ਹੋਟਲ ਚ ਆ ਗਏ ਆ। 5 ਸਟਾਰ ਲਾ ਜਾਂ 7 ਸਟਾਰ। ਆ ਬਈ ਟੈਂਪੀ, ਸ਼ੈਂਪੀ।